ਕੀ ਗੱਲ, ਅੱਜ ਦੇ ਸਮੇਂ ਵਿੱਚ ਔਰਤ ਲਈ ਪੈਸਾ ਕਮਾਉਣਾ ਜ਼ਰੂਰੀ ਹੈ ਜਾਂ ਨਹੀਂ ਜ਼ਰੂਰਤ ਹੈ? ਬਿਨਾਂ ਪੈਸਿਆਂ ਤੋਂ ਉਹਦੀ ਹਰ ਇੱਕ ਖਵਾਹਿਸ਼ ਪੂਰੀ ਹੁੰਦੀ ਹੈ? ਜਦੋਂ ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਤਰਸਦੀ ਹੈ, ਉਹਨੂੰ ਪੈਸਿਆਂ ਦੀ ਜ਼ਰੂਰਤ ਹੁੰਦੀ ਹੈ, ਉਹ ਆਪਣਾ ਖਰਚਾ ਬਿਨਾਂ ਕਮਾਈ ਕੀਤੇ ਚੁੱਕ ਸਕਦੀ ਹੈ? ਆਪਣੀ ਲੋੜ ਗਰਜ ਦੀ ਚੀਜ਼ ਕਦੇ ਲੈ ਸਕਦੀ ਹੈ? ਅਗਰ ਉਹ ਇਸ ਖਰਚੇ ਨੂੰ ਬਿਨਾਂ ਕਮਾਈ ਦੇ ਚੁੱਕ ਲਵੇ, ਉਹਨੂੰ ਕੀ ਲੋੜ ਹੈ ਪੈਸੇ ਕਮਾਉਣ ਦੀ? ਪੈਸੇ ਕਮਾਉਣ ਦੀ ਤਾਂ ਉਹਨੂੰ ਲੋੜ ਹੈ ਜਿਹੜੀਆਂ ਹਰ ਇੱਕ ਨਿੱਕੀ ਨਿੱਕੀ ਚੀਜ਼ ਤੋਂ ਤਰਸਦੀਆਂ ਹੈ, ਆਪਣੀਆਂ ਖਵਾਹਿਸ਼ਾਂ ਨੂੰ ਮਾਰ ਕੇ ਆਪਣੇ ਪਰਿਵਾਰ ਦਾ ਧਿਆਨ ਰੱਖਦੀ ਹੈ, ਆਪਣੇ ਬੱਚਿਆਂ ਦਾ ਧਿਆਨ ਰੱਖਦੀ ਹੈ, ਆਪਣੇ ਸੱਸ ਸਹੁਰੇ ਦਾ, ਆਪਣੇ ਪਤੀ ਦਾ, ਆਪਣੀ ਘਰ ਗ੍ਰਸਤੀ ਦਾ, ਹਰ ਇੱਕ ਨਿੱਕੀ ਨਿੱਕੀ ਚੀਜ਼ ਦਾ ਧਿਆਨ ਰੱਖਦੀ ਹੈ। ਉਹ ਔਰਤ ਜੋ ਸਾਰਿਆਂ ਦਾ ਧਿਆਨ ਰੱਖਦੀ, ਉਹਦੇ ਵੱਲੇ ਕੋਈ ਧਿਆਨ ਦਿੰਦਾ ਹੈ? ਉਹਦੀਆਂ ਖਵਾਹਿਸ਼ਾਂ ਕੋਈ ਪੂਰੀਆਂ ਕਰਦਾ ਹੈ? ਨਹੀਂ ਜੀ, ਅੱਜ ਕੱਲ੍ਹ ਦੇ ਜ਼ਮਾਨੇ 'ਚ ਕੋਈ ਕਿਸੇ ਦੀਆਂ ਖਵਾਹਿਸ਼ਾਂ ਪੂਰੀਆਂ ਨਹੀਂ ਕਰਦਾ। ਸਭ ਨੂੰ ਆਪੋ ਧਾਪ ਪਈ ਹੁੰਦੀ ਹੈ। ਕਈ ਲੋਕ ਕਹਿ ਦਿੰਦੇ ਹਨ ਕਿ ਪੈਸਾ ਹੱਥਾਂ ਦੀ ਮੈਲ ਹੈ, ਪੈਸੇ ਨਾਲ ਕਦੀ ਵਰਤਿਆ ਨਹੀਂ ਜਾ ਸਕਦਾ। ਪਰ ਮੈਂ ਕਹਿੰਦੀ ਹਾਂ ਕਿ ਨਹੀਂ ਜੀ, ਅੱਜ ਦੀ ਜ਼ਿੰਦਗੀ ਦੇ ਵਿੱਚ ਜੇ ਜ਼ਿੰਦਗੀ ਜਿਉਣੀ ਹੈ ਨਾ, ਤਾਂ ਪੈਸਾ ਹੀ ਸਭ ਕੁਛ ਹੈ। ਪੈਸਾ ਹੈ ਤਾਂ ਸਭ ਕੁਛ ਹੈ, ਨਹੀਂ ਤਾਂ ਕੁਛ ਨਹੀਂ। ਅਗਰ ਪੈਸਾ ਨਹੀਂ ਹੈ ਤਾਂ ਕੋਈ ਰਿਸ਼ਤੇਦਾਰ ਨਹੀਂ ਪੁੱਛਦਾ, ਕੋਈ ਘਰ ਵਾਲਾ ਨਹੀਂ ਪੁੱਛਦਾ, ਕੋਈ ਬਾਹਰ ਵਾਲਾ ਨਹੀਂ ਪੁੱਛਦਾ। ਉਹ ਬੰਦਾ ਜਿੰਨਾ ਮਰਜ਼ੀ ਚੰਗਾ ਹੋਵੇ, ਜਿੰਨਾ ਮਰਜ਼ੀ ਨੇਕ ਹੋਵੇ ਨਾ, ਉਹਨੂੰ ਲੋਕ ਇੱਜ਼ਤ ਹੀ ਨਹੀਂ ਦਿੰਦੇ। ਲੋਕ ਉਸ ਨੂੰ ਇੱਜ਼ਤ ਕਿਉਂ ਨਹੀਂ ਦਿੰਦੇ? ਕਿਉਂਕਿ ਉਹ ਗਰੀਬ ਹੈ, ਮਿਡਲ ਕਲਾਸ ਆਦਮੀ ਹੈ, ਤਾਂ ਕਰਕੇ ਲੋਕ ਉਹਨੂੰ ਇੱਜ਼ਤ ਨਹੀਂ ਦਿੰਦੇ। ਕਈ ਵਾਰ ਲੋਕ ਕਹਿ ਦਿੰਦੇ ਹਨ ਵੀ ਅਸੀਂ ਤਾਂ ਕਦੀ ਕਿਸੇ ਨਾਲ ਮਾੜਾ ਵੀ ਨਹੀਂ ਕੀਤਾ, ਸਾਰਿਆਂ ਨਾਲ ਇੰਨੀ ਇੱਜ਼ਤ ਨਾਲ ਕੂਈਦਾ ਬੋਲੀਦਾ, ਤੇ ਪਰ ਲੋਕ ਸਾਨੂੰ ਫਿਰ ਵੀ ਪਤਾ ਨਹੀਂ ਕਿਉਂ ਮਾੜਾ ਸਮਝਦੇ। ਸਭ ਤੋਂ ਵੱਡੀ ਵਜ੍ਹਾ ਹੈ ਪੈਸਾ। ਅਗਰ ਤੁਹਾਡੇ ਕੋਲ ਪੈਸਾ ਹੈ ਨਾ, ਤਾਂ ਸਾਰੇ ਤੁਹਾਡੇ ਅੱਗੇ ਪਿੱਛੇ ਫਿਰਨਗੇ, ਨਹੀਂ ਤਾਂ ਕੋਈ ਤੁਹਾਨੂੰ ਨਹੀਂ ਪੁੱਛੇਗਾ। ਇਹ ਅੱਜ ਦੇ ਟਾਈਮ ਦੇ ਵਿੱਚ ਜ਼ਿੰਦਗੀ ਦੀ ਹਕੀਕਤ ਹੈ। ਤੁਸੀਂ ਦੇਖਿਆ ਹੋਵੇਗਾ, ਅਮੀਰ ਜਿਹੜੇ ਬੰਦੇ ਹੁੰਦੇ ਨਾ, ਉਹਨਾਂ ਕੋਲ ਭਾਵੇਂ ਫੁੱਟੀ ਕੌੜੀ ਨਾ ਹੋਵੇ, ਉਹ ਨਾਂ ਦੇ ਅਮੀਰ, ਉਹਨਾਂ ਦਾ ਘਰ ਵੱਡਾ ਹੈ, ਉਹ ਪੈਸੇ ਵਾਲੇ ਆ, ਤਗੜੇ, ਉਹਨਾਂ ਦਾ ਨਾਮ ਚੱਲਦਾ ਹੈ। ਉਹ ਭਾਵੇਂ ਕੰਮ ਸਭ ਤੋਂ ਮਾੜਾ ਵੀ ਕਰਦੇ ਹੋਣ ਨਾ, ਪਰ ਉਹਨਾਂ ਦੇ ਲੋਕ ਅੱਗੇ ਪਿੱਛੇ ਫਿਰਦੇ। ਉਹ ਕਿਉਂ ਫਿਰਦੇ? ਕਿਉਂਕਿ ਉਹ ਤਗੜਾ ਬੰਦਾ ਹੈ, ਉਹਨਾਂ ਕੋਲ ਪੈਸਾ ਹੈ, ਜਾਇਦਾਦ ਹੈ, ਉਹ ਰਈਸ ਬੰਦੇ ਹਨ। ਕਿਉਂਕਿ ਵੱਡੇ ਬੰਦੇ ਦੀ ਪਹੁੰਚ ਬੜੀ ਤਗੜੀ ਹੁੰਦੀ ਹੈ। ਛੋਟਾ ਬੰਦਾ ਸੋਚਦਾ ਹੈ ਕਿ ਨਹੀਂ, ਇਹਦੀ ਤਾਂ ਪਹੁੰਚ ਬੜੀ ਤਗੜੀ ਹੈ, ਜੇ ਸਾਨੂੰ ਕੋਈ ਕੰਮ ਕੱਲ੍ਹ ਨੂੰ ਕਿਤੇ ਕੰਮ ਪੈ ਗਿਆ ਤੇ ਇਹਦੀ ਸਾਨੂੰ ਲੋੜ ਪੈ ਸਕਦੀ। ਇਸ ਕਰਕੇ ਜਿਹੜੇ ਛੋਟੇ ਲੋਕ ਹੁੰਦੇ ਆ ਨਾ ਵਿਚਾਰੇ, ਮਿਡਲ ਕਲਾਸ, ਉਹ ਉਹਨਾਂ ਦੇ ਅੱਗੇ ਪਿੱਛੇ ਤੁਰੇ ਫਿਰਦੇ ਹੁੰਦੇ ਆ। ਇਹ ਸਾਰੀਆਂ ਸੱਚੀਆਂ ਗੱਲਾਂ ਹਨ, ਕੋਈ ਇਹਨਾਂ ਵਿੱਚ ਫੇਕ ਗੱਲ ਨਹੀਂ ਹੈਗੀ। ਅਤੇ ਕਿਸ ਨੇ ਆਪਣੀ ਜ਼ਿੰਦਗੀ 'ਚ ਇਹ ਸਭ ਝੇਲਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜਦੋਂ ਇੱਕ ਔਰਤ ਖੁਦ ਪੈਸਾ ਕਮਾਉਂਦੀ ਹੈ ਨਾ, ਤੇ ਉਹ ਹਰ ਇੱਕ ਫੈਸਲਾ ਆਪ ਲੈਣ ਦੀ ਹਿੰਮਤ ਰੱਖਦੀ ਹੈ, ਆਪਣੀ ਹਰ ਇੱਕ ਨਿੱਕੀ ਨਿੱਕੀ ਖੁਸ਼ੀ ਨੂੰ, ਆਪਣੀਆਂ ਨਿੱਕੀਆਂ ਨਿੱਕੀਆਂ ਇੱਛਾਵਾਂ ਨੂੰ, ਹਰ ਇੱਕ ਨੂੰ ਪੂਰਾ ਕਰ ਸਕਦੀ ਹੈ। ਅਤੇ ਜਿਹੜੀ ਔਰਤ ਪੈਸਾ ਕਮਾਉਂਦੀ ਹੈ ਨਾ, ਉਹਨੂੰ ਇੱਜ਼ਤ ਵੀ ਵੱਧ ਮਿਲਦੀ ਹੈ। ਤੁਸੀਂ ਕਈ ਵਾਰ ਸੁਣਿਆ ਹੋਵੇਗਾ ਨਾ, ਟੱਬਰਾਂ ਦੇ ਵਿੱਚ ਜਿਹੜੀਆਂ ਔਰਤਾਂ ਘਰੇ ਰਹਿੰਦੀਆਂ, ਕੋਈ ਕੰਮ ਨਹੀਂ ਕਰਦੀਆਂ, ਤੇ ਉਹਨਾਂ ਨੂੰ ਕਿੱਦਾਂ ਤਾਨੇ ਵੱਜਦੇ ਹਨ ਕਿ ਵਿਹਲੀਆਂ ਬੈਠੀਆਂ ਪਲੰਘ ਤੋੜਦੀਆਂ ਹਨ ਅਤੇ ਮੰਜੇ ਤੋੜਦੀਆਂ ਹਨ, ਇਹਨਾਂ ਨੂੰ ਕੋਈ ਕੰਮ ਨਹੀਂ ਹੈਗਾ। ਅਗਰ ਤੁਸੀਂ ਵੀ ਤਾਨੇ ਮਿਹਣਿਆਂ ਤੋਂ ਬਚਣਾ ਹੈ ਤੇ ਆਪਣੀ ਜ਼ਿੰਦਗੀ 'ਚ ਕੁਛ ਨਾ ਕੁਛ ਅਚੀਵ ਜ਼ਰੂਰ ਕਰੋ। ਅੱਜ ਕੱਲ੍ਹ ਤੇ ਔਨਲਾਈਨ ਦਾ ਟਰੈਂਡ ਹੈ, ਘਰੇ ਬਹਿ ਕੇ ਬੜੀ ਆਸਾਨੀ ਨਾਲ ਪੈਸੇ ਕਮਾ ਸਕਦੇ, ਕਿਤੇ ਬਾਹਰ ਜਾਣ ਆਉਣ ਦੀ ਲੋੜ ਨਹੀਂ ਹੈ। ਘਰ ਤੋਂ ਵਧੀਆ ਕਮਾਈ ਕਰੋ। ਜਿੱਥੇ ਇੰਨੇ ਸਾਲ ਬਰਬਾਦ ਕੀਤੇ, ਹੁਣ ਦੋ ਹਜ਼ਾਰ ਪੱਚੀ ਨਾ ਬਰਬਾਦ ਕਰੋ ਤੇ ਆਪਣਾ ਇੱਕ ਯੂਟਿਊਬ ਚੈਨਲ ਬਣਾਓ ਅਤੇ ਜੋ ਤੁਹਾਡੇ ਅੰਦਰ ਸਕਿੱਲ ਹੈ ਉਹਨੂੰ ਬਾਹਰ ਕੱਢੋ ਅਤੇ ਵੀਡੀਓ ਬਣਾ ਕੇ ਅਪਲੋਡ ਕਰੋ ਅਤੇ ਮੋਟਾ ਪੈਸਾ ਘਰੇ ਬੈਠ ਕੇ ਕਮਾਓ।